ਭਾਗ ਪੰਜਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਰਾਣੋ ਹੁਣ ਪਾਲੇ ਦੀ ਫਿਕਰ ਕਿਉਂ ਕਰਨ ਲੱਗਦੀ ਹੈ? ਦੂਜੇ ਪਾਸੇ ਪਾਲੇ ਦੀ ਮਾਂ ਜੀਤੋ ਪਾਲੇ ਦੇ ਮੁੜ ਆਉਣ ਦੀ ਆਸ ਲੈ ਕੇ ਪਿੰਡ ਵਿੱਚ ਗੇੜਾ ਮਾਰਨ ਆ ਜਾਂਦੀ, ਤਾਂ ਕਿ ਉਸ ਨੂੰ ਪਾਲੇ ਦਾ ਕੋਈ ਥਾਂ ਟਿਕਾਣਾ ਪਤਾ ਲੱਗ ਸਕੇ। ਉਹ ਪਿੰਡ ਦੇ ਹਰ ਬੰਦੇ ਤੋਂ ਪਾਲੇ ਬਾਰੇ ਪੁੱਛਣ ਲੱਗਦੀ, ਜੋ ਕਿ ਪਿੰਡ ਤੋਂ ਸ਼ਹਿਰ ਕੰਮ ਕਰਨ ਲਈ ਜਾਂਦੇ ਸੀ, ਪਰ ਹਰ ਕੋਈ ਪਾਲੇ ਦਾ ਅਸਲ ਟਿਕਾਣਾ ਨਾ ਦੱਸਦਾ ਤੇ ਉਸ ਨੂੰ ਨਸ਼ੇੜੀ ਦੱਸ ਆਪਣਾ ਪੱਲਾ ਝਾੜਨ ਲੱਗਦਾ। ਕਦੇ-ਕਦਾਈਂ ਕੋਈ ਨਾ ਕੋਈ ਜੀਤੋ ਨੂੰ ਆਖ ਦਿੰਦਾ ਕਿ ਪਾਲਾ ਨਸ਼ੇ ਦੀ ਹਾਲਤ ਵਿੱਚ ਸ਼ਹਿਰ ਡਿੱਗਾ ਪਿਆ ਸੀ। ਇਹ ਸੁਣ ਜੀਤੋ ਦੇ ਚਿਹਰੇ 'ਤੇ ਥੋੜ੍ਹੀ ਰੌਣਕ ਆ ਜਾਂਦੀ। ਭਾਵੇਂ ਪਾਲਾ ਨਸ਼ੇ ਕਰਦਾ ਸੀ, ਪਰ ਜੀਤੋ ਨੂੰ ਲੱਗਦਾ ਸੀ ਕਿ ਉਹ ਕਦੇ ਨਾ ਕਦੇ ਮੁੜ ਆਵੇਗਾ। ਇਹ ਸੁਣ ਜੀਤੋ ਵਾਪਿਸ ਘਰ ਨੂੰ ਮੁੜ ਜਾਂਦੀ ਤੇ ਇੰਤਜ਼ਾਰ ਵਿੱਚ ਆਪਣੇ ਆਪ ਨਾਲ ਗੱਲਾਂ ਕਰਨ ਲੱਗਦੀ। ਦੂਜੇ ਪਾਸੇ ਰਾਣੋ ਸੋਚਦੀ ਰਹਿੰਦੀ ਹੈ ਕਿ ਕੌਣ ਸੀ ਉਹ ਵਿਅਕਤੀ ਜੋ ਬਿਨਾਂ ਕੁਝ ਬੋਲੇ ਤੇ ਦੱਸੇ ਬਿਨਾਂ ਝੌਂਪੜੀ ਤੋਂ ਚਲਾ ਗਿਆ। ਦਿਨ ਦਾ ਅਖੀਰਲਾ ਪਹਿਰ ਸੀ। ਰਾਣੋ ਨੇ ਅੱਜ ਖਾਣ ਲਈ ਰੋਟੀ ਜ਼ਿਆਦਾ ਬਣਾ ਲਈ ਸੀ, ਸ਼ਾਇਦ ਪਾਲੇ ਲਈ ਬਣਾਈ ਹੋਵੇ। ਜਿਉਂ-ਜਿਉਂ ਹਨੇਰਾ ਹੁੰਦਾ ਗਿਆ, ਠੰਢ ਦਾ ਕਹਿਰ ਵੱਧਦਾ ਗਿਆ। ਰਾਣੋ ਨੇ ਜੋ ਰੋਟੀ ਬਣਾਈ ਸੀ, ਠੰਢ ਕਾਰਨ ਠੰਢੀ ਹੋ ਗਈ। ਭਾਵੇਂ ਰਾਣੋ ਨੂੰ ਰੋਟੀ ਦੀ ਭੁੱਖ ਲੱਗੀ ਸੀ ਤੇ ਜਦੋਂ ਉਹ ਰੋਟੀ ਖਾਣ ਲੱਗਦੀ ਤਾਂ ਰੋਟੀ ਦੀ ਬੁਰਕੀ ਉਸ ਦੇ ਗਲ ਵਿੱਚ ਹੀ ਫਸ ਜਾਂਦੀ ਤੇ ਜਿਸ ਕਾਰਨ ਰਾਣੋ ਨੇ ਰੋਟੀ ਅੱਧ ਵਿਚਾਲੇ ਹੀ ਛੱਡ ਦਿੱਤੀ। ਰਾਣੋ ਸੋਚ ਰਹੀ ਸੀ ਕਿ ਉਸ ਨੂੰ ਕਿਸ ਦੀ ਫਿਕਰ ਹੈ ਇਸ ਦੁੱਖ ਭਰੀ ਜ਼ਿੰਦਗੀ ਵਿੱਚ, ਜਿਸ ਨੂੰ ਸਮਾਜ ਪਿੱਛੇ ਲੱਗ ਉਸ ਦੇ ਆਪਣਿਆਂ ਨੇ ਹੀ ਘਰੋਂ ਕੱਢ ਦਿੱਤਾ ਹੋਵੇ, ਜਿਸ ਦਾ ਕੋਈ ਥਾਂ ਟਿਕਾਣਾ ਨਹੀਂ ਤੇ ਜਿਸ ਦਾ ਇਸ ਦੁਨੀਆ ਨਾਲ ਕੋਈ ਵਾਸਤਾ ਨਹੀਂ। ਅੱਜ ਉਸ ਨੂੰ ਕਿਹੜੀ ਦੇਰ ਆਪਣੇ ਵੱਲ ਖਿੱਚ ਕੇ ਹੱਕ ਜਤਾ ਰਹੀ ਹੈ। ਰਾਣੋ ਵੀ ਕਿਸੇ ਸਮੇਂ ਵਧੀਆ ਖਾਨਦਾਨ ਵਿੱਚ ਬਹੂ ਬਣ ਕੇ ਤਕੜੇ ਘਰ ਗਈ ਸੀ। ਘਰ ਦਾ ਮਾਹੌਲ ਬਹੁਤ ਤਣਾਅ ਵਾਲਾ ਸੀ, ਜਿੱਥੇ ਹਰ ਵੇਲੇ ਅਮੀਰੀ ਦੇ ਕਿੱਸੇ ਗਾਏ ਜਾਂਦੇ ਸੀ। ਸ਼ਾਇਦ ਉਹ ਕਿੱਸੇ ਰਾਣੋ ਨੂੰ ਇੱਕ ਅਮੀਰ ਘਰ ਦੀ ਅਮੀਰੀ ਬਾਰੇ ਦੱਸਣ ਲਈ ਗਾਏ ਜਾਂਦੇ ਸੀ, ਕਿਉਂਕਿ ਰਾਣੋ ਇੱਕ ਗਰੀਬ ਘਰ ਦੀ ਲੜਕੀ ਸੀ, ਜਿਸ ਦੇ ਛੋਟੀ ਉਮਰ ਵਿੱਚ ਹੀ ਮਾਤਾ-ਪਿਤਾ ਇਸ ਦੁਨੀਆ ਤੋਂ ਚਲੇ ਗਏ ਤੇ ਬਾਅਦ ਵਿੱਚ ਰਾਣੋ ਦਾ ਪਾਲਣ-ਪੋਸ਼ਣ ਉਸ ਦੇ ਚਾਚੇ ਨੇ ਕੀਤਾ, ਜੋ ਕਿ ਇੱਕ ਨਸ਼ੇੜੀ ਕਿਸਮ ਦਾ ਵਿਅਕਤੀ ਸੀ। ਰਾਣੋ ਦੀ ਜਦੋਂ ਸੁਰਤ ਸੰਭਲੀ ਤਾਂ ਉਸ ਨੂੰ ਲੋਕਾਂ ਦੇ ਘਰ ਮਹੀਨੇ 'ਤੇ ਕੰਮ ਕਰਨ ਲਾ ਦਿੱਤਾ ਤੇ ਜੋ ਵੀ ਰਾਣੋ ਦੀ ਕਮਾਈ ਹੁੰਦੀ, ਉਹ ਸਾਰੀ ਉਸ ਦਾ ਚਾਚਾ ਆਪ ਲੈ ਆਉਂਦਾ ਤੇ ਸਾਰੀ ਨਸ਼ੇ ਵਿੱਚ ਬਰਬਾਦ ਕਰ ਦਿੰਦਾ। ਅਖੀਰ ਜਦੋਂ ਰਾਣੋ ਦੀ ਉਮਰ ਵਿਆਹ ਦੀ ਹੋਈ ਤਾਂ ਰਾਣੋ ਦੀ ਖੂਬਸੂਰਤੀ ਦਾ ਫਾਇਦਾ ਉਠਾ ਕੇ ਉਸ ਨੂੰ ਲਾਗਲੇ ਪਿੰਡ ਵਿੱਚ ਨੰਬਰਦਾਰਾਂ ਦੇ ਨਸ਼ੇੜੀ ਮੁੰਡੇ ਲਾਭ ਨਾਲ ਵਿਆਹ ਦਿੱਤਾ, ਜੋ ਕਿ ਉਮਰ ਵਿੱਚ ਵੀ ਰਾਣੋ ਨਾਲੋਂ ਦੁੱਗਣਾ ਸੀ। ਨਸ਼ੇੜੀ ਹੋਣ ਕਾਰਨ ਲਾਭੇ ਦਾ ਕਿਸੇ ਨਾਲ ਰਿਸ਼ਤਾ ਨਹੀਂ ਸੀ ਹੋ ਰਿਹਾ। ਇਸ ਗੱਲ ਦਾ ਫਾਇਦਾ ਉਠਾ ਕੇ ਰਾਣੋ ਦੇ ਚਾਚੇ ਨੇ ਲਾਭ ਨਾਲ ਗੱਲ ਕੀਤੀ ਕਿ ਉਹ ਉਸ ਦਾ ਰਿਸ਼ਤਾ ਆਪਣੀ ਭਤੀਜੀ ਰਾਣੋ ਨਾਲ ਕਰਵਾ ਦੇਵੇਗਾ, ਪਰ ਉਸ ਨੂੰ ਉਸ ਦਾ ਮੁੱਲ ਦੇਣਾ ਪਵੇਗਾ। ਤਾਂ ਇਹ ਸੁਣ ਲਾਭ ਨੇ ਰਾਣੋ ਦੇ ਚਾਚੇ ਤੋਂ ਰਾਣੋ ਨੂੰ 4000 ਰੁਪਏ ਵਿੱਚ ਖਰੀਦ ਲਿਆ ਤੇ ਵਿਆਹ ਕਰਵਾ ਲਿਆ। ਵਿਆਹ ਤਾਂ ਕੇਵਲ ਨਾਂ ਦਾ ਸੀ। ਕੁਝ ਸਮਾਂ ਰਾਣੋ ਨੂੰ ਲਾਭ ਨੇ ਆਪਣੀ ਹਵਸ ਪੂਰੀ ਕਰ ਅੱਗੇ ਵੇਚ ਦਿੱਤਾ। ਰਾਣੋ ਭੱਜ ਸ਼ਹਿਰ ਜਾ ਆਪਣੀ ਝੋਪੜੀ ਬਣਾ ਕੇ ਰਹਿਣ ਲੱਗ ਪਈ। ਜੋ ਵੀ ਵਿਅਕਤੀ ਰਾਣੋ ਨੂੰ ਵੇਖਦਾ, ਉਹ ਉਸ ਦੀ ਖੂਬਸੂਰਤੀ ਦਾ ਦੀਵਾਨਾ ਹੋ ਜਾਂਦਾ ਤੇ ਉਸ ਦੀ ਕੀਮਤ ਲਗਾਉਣ ਲੱਗਦਾ। ਰਾਣੋ ਵੀ ਵਕਤ ਦੀ ਪਈ ਮਾਰ ਨੂੰ ਆਪਣਾ ਆਪਣਾ ਮੁੱਲ ਲਗਾ ਬੈਠਦੀ ਤੇ ਅਖੀਰ ਹੁਣ ਕੋਈ ਕਾਫੀ ਸਮੇਂ ਬਾਅਦ ਉਸ ਦੀ ਝੋਪੜੀ ਵਿੱਚ ਕੋਈ ਅਜਿਹਾ ਆਇਆ ਹੈ, ਜਿਸ ਨੂੰ ਦੇਖ ਉਹ ਫਿਕਰਮੰਦ ਹੋ ਗਈ ਤੇ ਇੱਕ ਹੀ ਰਾਤ ਵਿੱਚ ਉਸ ਦੀ ਸੋਚ ਕਰਨ ਲੱਗ ਪਈ ਤੇ ਉਸ ਦੇ ਆਉਣ ਦਾ ਇੰਤਜ਼ਾਰ ਕਰਨ ਲੱਗ ਪਈ। ਵਾਰੀ-ਵਾਰੀ ਖੜ੍ਹੀ ਹੋ ਕੇ ਰਾਣੋ ਬਾਹਰ ਪੈਂਦੀ ਧੁੰਦ ਵਿੱਚ ਪਾਲੇ ਨੂੰ ਵੇਖਣ ਜਾਂਦੀ ਤੇ ਪੈਂਦੀ ਠੰਢ ਵਿੱਚ ਜਦ ਉਹ ਨਾ ਦਿਸਦਾ ਤਾਂ ਆ ਕੇ ਲੱਗੀ ਧੂੰਈਂ ਅੱਗੇ ਹੱਥ ਸੇਕਣ ਲੱਗ ਜਾਂਦੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਅਗਰ ਤੁਹਾਨੂੰ ਮੇਰੀ ਕਹਾਣੀ ਚੰਗੀ ਲੱਗਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਵੀ ਦੱਸਿਆ ਕਰੋ ਤੇ ਮੇਰੀ ਸਟੋਰੀ ਨੂੰ ਪੂਰਾ ਸੁਣਿਆ ਕਰੋ। ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ। ਉਸ ਦੇ ਲਈ thank you.